ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਆ ਵੀ ਸਾਰੇ ਵੀਰਾਂ ਦੇ ਘਰ ਪਰ ਠੀਕ ਹੈ। ਕੀ ਯਾਰ ਬਾਬਾ, ਅੱਜ ਲੇਟ ਹੋ ਗਏ। ਵੈਸੇ ਤਾਂ ਅੱਜ ਉੱਠਣਾ ਸੀਗਾ ਮੈਂ ਸਾਢੇ ਸੱਤ ਵਜੇ ਤੇ ਟਾਈਮ ਹੋ ਗਿਆ ਭਾਈ ਸਾਹਿਬ ਦਸ, ਸਾਢੇ ਦਸ। ਫਰਕ ਬਾਹਲਾ ਪੈ ਗਿਆ ਗੱਲ ਤੇ। ਤੇ ਮੈਂ ਲੈਣ ਜਾਣਾ ਸੀ ਕਬੂਤਰ ਅੱਜ, ਠੀਕ ਹੈ ਕਿ ਨਹੀਂ? ਤੇ ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ ਫਿਰ ਹਨਾ, ਕੱਲ੍ਹ ਨੂੰ ਤੜਕੇ ਸਹੀ। ਮੈਂ ਯਾਰ ਹੁਣ ਜੋੜੀਆਂ ਤੁਹਾਨੂੰ ਪਤਾ ਲਾਈ ਜਾਂਦੇ ਆ ਹਨਾ, ਜਿਹੜਾ ਕੋਈ ਹੋਰ ਸਾਰੇ ਕਬੂਤਰ ਕਬਾਤਰ ਸੀ ਆਪਣੇ ਮੇਨ ਜਾਂ ਜਿਹੜੇ ਅੱਗੇ ਪਿੱਛੇ ਵਾਲੇ ਹਨਾ, ਤੇ ਕੋਈ ਨਾ ਕੋਈ ਜਿਹੜਾ ਆਪਣੇ ਦਿਲ ਨੂੰ ਜੋੜੀਆਂ ਲੱਗੀਆਂ ਸੀਗੀਆਂ ਉਹ ਆਪਾਂ ਫਿਰ ਤੋਂ ਲਾਵਾਂਗੇ, ਠੀਕ ਹੈ, ਜਿਹੜੀਆਂ ਪਿਛਲੇ ਸਾਲ ਨਹੀਂ ਲਾਈਆਂ ਸੀਗੀਆਂ। ਤਾਂ ਕਰਕੇ ਮਾੜੀ ਮੋਟੀ ਗਰਾਈ ਕਰਦੇ ਫਿਰਦੇ ਹੈਗੇ। ਤੇ ਚਲੋ ਕੋਈ ਗੱਲ ਨਹੀਂ ਯਾਰ ਹਨਾ, ਨਾਲੇ ਤੁਹਾਨੂੰ ਕੱਲ੍ਹ ਨੂੰ ਕਬੂਤਰ ਦਿਖਾਵਾਂਗੇ ਕਿਹੜਾ ਹਨਾ, ਨਾਲੇ ਜੋੜੀ ਦੱਸਾਂਗੇ ਕਿਹੜੀ ਆ ਉਹ। ਤੇ ਉਦੋਂ ਪਹਿਲਾਂ ਮੈਂ ਘਰੋਂ ਹੀ ਆਇਆ ਸੀ ਵੈਸੇ ਤੇ ਘਰੇ ਹੀ ਫਿਰ ਜਾਣਾ ਹਨਾ, ਕਬੂਤਰਾਂ ਕੋਲੇ ਬਾਅਦ ਚ ਆਵਾਂਗੇ ਆਪਾਂ। ਲਓ ਬਾਬਿਓ, ਪਹਿਲੇ ਨੰਬਰ ਤੇ ਤਾਂ ਆਏ ਆ ਬਈ ਏਟੀਐਮ ਤੇ, ਠੀਕ ਆ, ਥੋੜੇ ਜਿਹੇ ਪੈਸੇ ਕਢਾਉਣ ਤੇ ਉਦੋਂ ਬਾਅਦ ਚੱਲਾਂਗੇ ਫਿਰ ਆਪਾਂ ਖੇਤ। ਪਹਿਲਾਂ ਕਾਰਡ ਕਲੈਕਟ ਕਰਨਾ ਮੇਰੇ ਹਿਸਾਬ ਨਾਲ, ਉਦੋਂ ਬਾਅਦ I think so ਪੈਸੇ। ਯੇ ਬ్రో, ਇੰਨੇ ਕੰਮ ਸੀ। ਚਲੋ ਬ్రో, ਹੁਣ ਚੱਲਦੇ ਆਂ ਖੇਤ ਨੂੰ, ਮਤਲਬ ਵੀ ਰਾਹ 'ਚ ਹੀ ਆਉਂਦਾ ਖੇਤ ਨਾ, ਤਾਂ ਕਰਕੇ ਥੋੜੇ ਬਸ ਮੋਟਰ ਜੀ ਬਦਲ ਕੇ ਜਾਣੀ ਸੀਗੀ ਤੇ ਉਦੋਂ ਬਾਅਦ ਫਿਰ ਘਰੇ ਚੱਲਾਂਗੇ ਤੇ ਫਿਰ ਕੋਈ ਆਪਣਾ ਕੰਮ ਧੰਦਾ ਕਰਾਂਗੇ। ਪਹੁੰਚ ਗਏ ਇੱਧਰ ਆਪਣੇ ਖੇਤ ਵੀ। ਮੈਨੂੰ ਹੈ ਮੈਨੂੰ ਆਖਿਆ ਕਿਹੜੇ ਪਾਸੇ ਸੀਗਾ ਬ్రో, ਪਹਿਲਾਂ ਮੈਨੂੰ ਹੈ ਨਹੀਂ ਪਤਾ ਵੀ ਕੀ ਮੋਟਰ ਛੱਡਣਾ ਹੈ ਕਿ ਕੀ ਕਰਨਾ ਹੈ ਕਿ। ਓਕੇ ਬ్రో, ਮੋਗੇ ਦੀ ਵਾਰੀ ਹੋਣੀ ਆ ਆਪਣੀ। ਯੇ ਬੇਬੀ। ਚਲੋ ਕੋਈ ਨਾ, ਮਿਸਟੇਕ ਹੋ ਜਾਂਦੀ ਹੈ। ਮੈਨੂੰ ਐਂ ਲੱਗਦਾ ਮੋਟਰ ਚੱਲੀ ਜਾਂਦੀ ਹੈ, ਪਰ ਅੱਜ ਵਾਰੀ ਆ ਬਾਬੂ ਆਪਣੀ, ਠੀਕ ਹੈ। ਹਾਂਜੀ, ਅੱਜ ਹੋਣਾ ਫਰਾਈਡੇ ਹੋਊਗਾ ਫਿਰ ਜਾਂ ਤਾਂ। ਹਾਂ ਹਾਂ ਬ్రో, ਉਹੀ ਚੱਕਰ ਹੈ। ਬਸ ਕਰਨਾ ਕੀ ਆਪਾਂ ਸਿਰਫ ਇੱਕ ਢੱਕਣ ਬਦਲਣਾ ਹੋ ਉੱਥੋਂ, ਉਦੋਂ ਬਾਅਦ ਆਹ ਢੱਕਣ ਕੱਢਿਆ ਪਿਆ, ਠੀਕ ਹੈ, ਇਹ ਇੱਧਰਲੇ ਵਾਹਣ 'ਚ ਪੈ ਜਾਊਗਾ। ਇੱਕ ਗਾਂਹ ਢੱਕਣ ਕੱਢਿਆ ਪਿਆ, ਉਹ ਅਗਲੇ ਵਾਹਣ 'ਚ ਪੈ ਜਾਊਗਾ ਹਨਾ, ਤੇ ਉਹ ਪਿਛਲਾ ਲੱਗ ਗਿਆ ਮੇਰੇ ਹਿਸਾਬ ਨਾਲ। ਤੇ ਬਾਕੀ ਤੁਹਾਨੂੰ ਪਤਾ ਹੀ ਆ ਬਈ ਹਨਾ, ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਹੈ, ਠੀਕ ਹੈ ਕਿ ਨਹੀਂ, ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਹੈ ਨਾ, ਸਾਰਾ ਵਾਹਣ ਆਪਣਾ ਹੈ ਨਹੀਂਗਾ, ਆਪਣਾ ਹੈਗਾ ਸਿਰਫ ਹੋ ਤੋਂ ਲੈ ਕੇ ਇਹ ਜਿਹੜਾ ਨੀਵਾਂ ਨੀਵਾਂ ਉੱਥੋਂ ਲੈ ਕੇ, ਖੜ ਜਰਾ ਕਿ ਹਾਂ, ਉੱਥੋਂ ਲੈ ਕੇ ਐ ਐ ਐ ਐ ਇਹ ਉਹ ਵੱਟ ਤੱਕ, ਉਹ ਪਰਾਂ ਤੱਕ, ਇੰਨਾ ਕੁ ਬਸ, ਠੀਕ ਹੈ। ਤੇ ਚਲੋ ਇੱਕ ਮਿੰਟ, ਫੋਨ ਆਈ ਜਾਂਦਾ ਬਰੋ ਵਿੱਚ। ਲਓ ਜੀ, ਤੇ ਖੇਤੋਂ ਤੇ ਬਾਦਲੋਂ ਆ ਕੇ ਤੇ ਆਉਣ ਸਾਰ ਖਾਣ ਲੱਗ ਗਿਆ ਆਪਣੇ ਮਿਸਤਰੀਆਂ ਦਾ ਦਿਮਾਗ ਬਈ। ਹੁਣ ਇਹਨਾਂ ਦੇ ਦਾਲੇ ਹੋ ਗਏ ਵੀ ਸਾਨੂੰ ਟਰੇਆਂ ਬਣਾ ਕੇ ਦਿਓ, ਠੀਕ ਹੈ। ਦੌਣੀ ਜੀ ਵੀ ਪਹੁੰਚੇ ਹੋਏ ਨੇ, ਦੇਖੀ ਕਿਤੇ ਨੱਪ ਦੀ ਨਾ ਘੋੜਾ ਇਹ ਬੰਦੂਕ ਦਾ ਪਾਸੇ ਰੱਖ ਦੇ, ਕਿਤੇ ਬੇਇੱਜ਼ਤੀ ਕੱਢ ਦੇ ਹੈ। ਆਪਾਂ ਚੱਲਣਾ ਸਮਾਨ ਲੈਣ ਵੀ ਚੱਲਣਾ ਯਾਰ, ਪੱਕਾ ਹੀ ਯਾਰ, ਪੱਕੇ ਵਾਲੀ ਕਿਹੜੀ ਗੱਲ ਹੈ, ਟਰੇਆਂ ਵੀ ਬਣਾਉਣੀਆਂ, ਕੰਮ ਬਹੁਤ ਹੈ, ਸਾਰੇ ਕੰਮ ਇੰਨੇ ਜ਼ਿਆਦਾ ਕੰਮ ਹੈ। ਹਾਂ, ਮਿਸਤਰੀਆਂ ਤੋਂ ਮੈਂ ਕਿਹਾ ਵੀ ਹਾਂ, ਕਬੂਤਰਾਂ ਦੀਆਂ ਮੈਂ ਕਿਹਾ ਵੀ ਦਾਣਿਆਂ ਵਾਲੀਆਂ ਟਰੇਆਂ ਵੀ ਬਣਾਉਣੀਆਂ ਹਨਾ, ਇਹ ਕਹਿੰਦੇ ਤਾਂ ਹੈ ਵੀ ਬਣਾ ਦਿਆਂਗੇ, ਤੇ ਮੈਂ ਕਿਹਾ ਓਕੇ, ਏਅਰਪੋਰਟਾਂ 'ਚ ਬਣਾ ਦਿਓਗੇ ਤਾਂ ਬਾਹਲੀ ਸੋਹਣੀ ਗੱਲ ਆ ਹਨਾ। ਤੇ ਚਲੋ ਦੇਖਦੇ ਹਾਂ ਕੀ ਬਣਦਾ ਫਿਰ, ਚੱਲਦੇ ਆ ਯਾਰ, ਹਜੇ ਆਂਡਿਆਂ ਵਾਲੀ ਦਵਾਈ ਜੀ ਵੀ ਲਿਆਉਣੀ ਆ, ਕੰਮ ਬਾਹਲੇ ਚੱਲੀ ਜਾਂਦੇ ਆ ਹਨਾ, ਨਜਾਇਜ਼ ਕੰਮ ਹੋਏ ਪਏ ਇੱਕੇ ਦਮ ਹੀ, ਪ੍ਰੈਸ਼ਰ ਜਿਹਾ ਬਣ ਗਿਆ ਕੰਮਾਂ ਦਾ। ਬਿਊਟੀਫੁਲ ਮੇਰੇ ਵੀਰੋ, ਆ ਗਈ ਜੀ ਬਾਰਿਸ਼, ਕਿਆ ਬਾਤਾਂ ਨਹੀਂ ਆਈ ਜਾਂਦਾ। ਮੈਂ ਕਿਹੜਾ ਹੱਥ ਰੱਖ ਰੋਕ ਦੂੰਗਾ ਇਹਨੂੰ ਵੀ ਮੀਂਹ ਆ ਜਾਣ, ਦੇਖ ਲੈ। ਹਾਂ, ਫਿਰ ਕਿੱਥੇ ਕਰਤਾ ਵਾਧੂ ਆਈ ਜਾਂਦਾ ਦੇਖ।
ਭੂੜ ਜੀ ਕਰੀ ਉਹਨੇ।
ਤੇ I hope ਪਹਿਲਾਂ ਬੜਾ ਪੰਤਾਲੇ ਚਲੀ ਜਾਂਦੇ ਸੀ, ਭੂਰ ਰਹਿ ਗਈ ਹੁਣ। ਇੰਨੀ ਹਿੰਮਤ ਹਾਰੀ ਆ, ਬਲਬ ਬੁਲਬ ਸਭ ਚੱਲੀ ਜਾਂਦੇ ਆ ਬਾਬੇ ਉਵੇਂ ਹੀ। ਮੇ ਵੀ ਗਾਂਹ ਵਾਲਾ ਬਲਬ ਵੀ ਜਗੀ ਜਾਂਦਾ ਹੋਊਗਾ। ਹਾਂ ਦੇਖੋ, ਤੇ ਇਸ ਨੂੰ ਟਾਈਮ ਵਿਖਾ ਕੇ ਤੇ ਟਾਈਮ ਵੱਜ ਗਏ ਹੋਣਗੇ ਬਾਰਾਂ ਲਗਭਗ। ਹਾਂਜੀ ਬਾਬੇ, ਉਹ ਚੱਲ ਪਏ ਆ ਸਮਾਨ ਲੈਣ ਤੇ ਚੱਕ ਲਿਆ ਆਪਣਾ ਏਟੀਐਮ ਕਾਰਡ ਮੇਰੇ ਵੀਰੋ, ਠੀਕ ਹੈ, ਕਿਉਂਕਿ ਸਾਨੂੰ ਪਤਾ ਗੂਗਲ ਪੇ ਆਪਣਾ ਪੈਸੇ ਘਰੋਂ ਹਟ ਜਾਂਦਾ। ਹਾਂ, ਕੀ ਸਲਾਹ ਹੈ ਤੇਰੀ?
ਐਂ ਕਦੇ ਕਿਹੜਾ ਲਾਉਂਦਾ ਫਿਰਦਾ
ਸਾਈਕਲ ਤੇ ਇਹ ਸਾਰਿਆਂ ਤੋਂ ਵੱਧ ਦੁੱਬਲੇ ਹੋਏ ਪੈਣ। ਇੱਕ ਮਿੰਟ ਬਈ, ਡਰਾਵਲ ਜੀ ਪਾਲ ਕੇ ਫਿਰ ਟਰਾਲੀ ਪਾਉਣੀ ਦਵਣੀ। ਚੱਲ ਪਿਆ ਜੀ ਡੱਬਵਾਲੀ ਸ਼ਹਿਰ ਵੱਲ ਨੂੰ, ਪਾ ਲਈ ਹੈ ਪਿੱਛੇ ਟਰਾਲੀ ਤੇ ਬਾ ਹੁਣ ਸਮਾਨ ਦੀ ਡੱਟ ਕੇ ਲਿਆਉਣੀ ਹੈ ਇਹ। ਲਓ ਜੀ, ਕਹਿੰਦੇ ਡੱਬਵਾਲੀ ਸ਼ਹਿਰ ਚ ਲਗਭਗ ਐਂਟਰ ਕਰ ਗਏ ਮੇਰੇ ਵੀਰੋ। ਪੁਲ ਨਾ ਚੜਾ ਗਿਆ ਆਪਾਂ ਓਏ, ਪਰ ਗਾਂ ਉਤਰਦਾ ਨਹੀਂ ਨਾ ਇਹ, ਸਿੱਧਾ ਡਿੱਗੂਗਾ।
ਤਾਰਾਂਗੇ ਤੇ ਡਿੱਗੂ ਹੋਇਆਗੇ।
ਇਹ ਬਣੀ ਜਾਂਦਾ ਨਿਊ ਰੋਡ ਬਣੀ ਜਾਂਦਾ, ਪਤਾ ਨਹੀਂ ਯਾਰ ਕਿੱਧਰੋਂ ਕਿੱਧਰ ਤੱਕ ਬਣੀ ਜਾਂਦਾ, ਪਰ ਇੰਨਾ ਪਤਾ ਨਿਊ ਰੋਡ ਬਣ ਰਿਹਾ ਇਹ ਬਾਹਲਾ ਤਕੜਾ, ਨਜਾਇਜ਼ ਹੀ ਪੜਾ।
ਬਹੁਤ ਤਗੜਾ ਰੋਡ ਬਣ ਰਿਹਾ ਦਾ, ਭਾਰਤ ਮਾਲਾ ਰੋਡ ਆ ਜੀ ਇਹ।
ਓਕੇ,
ਹਰੇਕ ਸ਼ਹਿਰ ਨਾਲ ਜੁੜੂ, ਹਰੇਕ ਵੱਡੇ ਸ਼ਹਿਰ ਨਾਲ ਜੁੜੂਗਾ, ਬੰਬੇ ਬੰਬੇ ਤੱਕ ਜਾਣਾ ਨੇ।
ਇਹ ਓ ਮਾਈ ਗॉड, ਇਹ ਆਪਣੇ ਉੱਥੇ ਫਾਰਮ ਹਾਊਸ ਤੱਕ ਵੀ ਜੁੜੂਗਾ।
ਉਹਦਾ ਆਪਣੇ ਉੱਤੇ ਐਂਡੀ ਆਪਣਾ ਉੱਥੇ ਹੁੰਦਾ, ਆਪਣੇ ਵਾਸਤੇ ਬਣਾਇਆ ਇਹਨਾਂ ਨੂੰ।
ਹੋ ਗਿਆ ਸ਼ਹਿਰ ਚ ਐਂਟਰ ਬਾਬਿਓ, ਤੇ ਸਭ ਤੋਂ ਪਹਿਲਾ ਕੰਮ ਹੈਗਾ ਆਪਾਂ, ਆਏ ਓਏ ਹੌਲੀ ਚੱਲ ਵੇ ਵੀਰਾ। ਸਭ ਤੋਂ ਪਹਿਲਾ ਕੰਮ ਖੁਰਾਕ ਚੱਕ ਕੇ ਲਿਆਉਣੇ ਆ, ਠੀਕ ਹੈ। ਖੁਰਾਕ ਅਗਲੇ ਪਾਸੇ ਮਿਲਦੀ ਹੈ, ਲੋਹਾ ਉਧਰਲੇ ਪਾਸੇ ਮਿਲਦਾ ਹੈ। ਉਹ ਜੇ ਚਿੱਟੀ ਏ ਕਾਲੀ ਜੀ ਇਹ ਉਹਦੇ ਨਾਲ ਦੀ ਹੈ।
ਉਹ ਪਰ ਨਾਲ ਦੀ ਆ।
ਲਓ ਜੀ, ਖੁਰਾਕ ਵੀ ਚੱਕ ਲਈ ਹੈ। ਵਿੱਚੋਂ ਮੈਨੂੰ ਆਹ ਦੋ ਚੀਜ਼ਾਂ ਇੱਥੇ ਟੰਗਾਂ ਪੰਗਾਂ ਸੀਗੀਆਂ, ਇਹਨਾਂ ਚੋਂ ਦੋ ਪੈਕਟ ਆ ਲਾ ਲਏ। ਮੈਂ ਘਰੇ ਆਏ ਕਹਾਂਗੇ ਜਵਾਕਾਂ ਵਾਲੇ ਕੰਮ ਹੈ ਜਮਾਂ। ਅਲਸੀ ਲੈ ਲਈ ਬ్రో, ਅਲਸੀ, ਛੋਲੇ ਤੇ ਉਹ ਲੈ ਲਈ, ਕੀ ਕਹਿੰਦੇ ਹੁੰਦੇ ਆ ਇਹਨੂੰ, ਵਿੱਚ ਹੀ ਪਾ ਲਾ ਯਾਰ, ਮੈਂ ਤਾਂ ਕਹਿੰਦਾ ਇਹਦੇ ਘੈਂਟ ਅਲਸੀ। ਜਾਲੀ ਵੀ ਕਟਾ ਲਈ ਹੈ, ਜਾਲ ਦਾ ਸਮਾਨ। ਇੱਕ ਮਿੰਟ, ਹੁਣ ਛੱਡ ਦੇ, ਹੋ ਜੂਗੇ ਪਾਸੇ ਆਪਾਂ। ਲਓ ਜੀ, ਛੱਡਤੀ ਜੀ। ਤੇ ਇਧਰ ਆਪਣੇ ਯਾਰ ਮਿੱਤਰ ਆਏ ਹੋਏ ਨੇ ਕਿੱਲਿਆਂ ਵਾਲੀ ਵਾਲੇ, ਠੀਕ ਹੈ ਕਿ ਨਹੀਂ? ਮਨਪ੍ਰੀਤ ਵੀ ਸੀਗਾ ਵੈਸੇ ਤਾਂ, ਉਹ ਥੋੜਾ ਜਿਹਾ ਘਰੇ ਸਮਗਰੀ ਚੱਕਣ ਗਿਆ ਆਪਣੀ, ਤੇ ਜਸਵੀਨ ਨੂੰ ਵੀ ਨਾਲ ਚੜਾ ਕੇ ਲਿਆਊਗਾ ਕਿੱਲਿਆਂ ਵਾਲੀ ਵਾਲ ਨੂੰ। ਤੇ ਇਹਨਾਂ ਦੇ ਫਿਰ ਨਾਲ ਹੀ ਰਹੇਗਾ ਨਾ, ਡੱਬਵਾਲੀ ਸ਼ਹਿਰ ਦੇ ਨਾਲ ਹੀ ਹੈ ਪਿੰਡ ਜਮਾਂ, ਤਾਂ ਕਰਕੇ ਤੇ ਇੱਥੇ ਸਾਰਾ ਦਿਨ ਵਿਹਲੇ ਤੁਰੇ ਫਿਰਦੇ ਰਹਿੰਦੇ ਆ ਇਹ ਕੁੱਲ ਮਿਲਾ ਕੇ। ਆ ਲੈ ਆ ਹੀ ਗਏ, ਮੈਂ ਨਾਂ ਹੀ ਲਈ ਜਾਂਦਾ ਸੀ ਸੌਣ ਲੱਗੇ। ਹੋਰ ਜੀ, ਗੁੱਡ ਮਾਰਨਿੰਗ ਬਾਈ, ਆਓ ਜੀ ਵੀਡੀਓ ਚ ਆਓ ਜੀ। ਸਤਿ ਸ੍ਰੀ ਅਕਾਲ ਜੀ, ਅਸੀਂ ਤੁਹਾਡੇ ਵਤਨ ਆਏ ਹੋਏ ਆ। ਸਮਗਰੀ ਚੱਕ ਲੈਂਦੀ ਸਮਗਰੀ? ਠੀਕ। ਮੈਨੂੰ ਮੌਸਮ ਹੈ ਸੁਹਾਣਾ, ਹੁਣ ਤਾਂ ਮੈਂ ਹੋ ਗਿਆ ਪੈਨਿਕ ਹੋ ਗਿਆ, ਪੈਨਿਕ ਹੋ ਗਿਆ, ਪੈਨਿਕ ਹੋ ਗਿਆ। ਬਹੁਤ ਘੈਂਟ ਹੈ ਆ ਬਾਤਾਂ ਨੇ। ਕਿੱਧਰ ਆ ਮਾਹੌਲ ਦੱਸੀ ਮੈਨੂੰ? ਅੱਡੇ ਕੋਲੇ ਆਇਆ ਚੱਲ ਕੇ। ਮੀਂਹ ਆ ਗਿਆ, ਆਪਣੀ ਖੁਰਾਕ ਰੂਹ ਨਾ ਭਿੱਜ ਜੇ। ਬਾਬਾ ਵੀ ਲੈਂਦੇ ਫਿਰਦੇ ਸਮਾਨ, ਫਿਰ ਚੱਲਣਾ ਛੇਤੀ ਛੇਤੀ ਘਰ ਨੂੰ ਯਾਰ, ਮੀਂਹ ਆ ਗਿਆ ਲਗਭਗ। ਠੀਕ ਹੈ,
ਉਹ ਖੜਾ ਫੋਰ ਬਾਈ ਫੋਰ ਆਪਣਾ।
ਉਹ ਖੜਾ, ਇੱਕ ਮਿੰਟ, ਖੁਰਾਕ ਨਾ ਭਿੱਜ ਜੇ ਆਪਣੀ ਖੁਰਾਕ। ਲਓ ਜੀ, ਇਧਰ ਮੁੰਡੇ ਸਮਗਰੀ ਲੈ ਕੇ ਆਏ ਆ। ਤੇ ਸ਼ਹਿਦ ਕਿੱਥੇ ਆ ਬ్రో ਆਪਣਾ? ਇਹ ਇਹ ਬਈ ਜਿਹੜੀਆਂ ਕਬੂਤਰੀਆਂ ਆਂਡਿਆਂ ਤੋਂ ਰੰਗਾਂ ਹਨਾ, ਉਹਨਾਂ ਵਾਸਤੇ ਦਵਾਈ ਤਿਆਰ ਕਰਾਂਗੇ। ਹੋਊਗਾ ਯਾਰ ਬ్రో ਇਹ ਤੀਹ ਗ੍ਰਾਮ ਹੋਊਗਾ ਇਹ, ਹਨਾ?
ਮੇਨ ਚੀਜ਼ ਆ ਸੀ।
ਆਏ ਹਾਏ, ਸੀਰੇ ਦੀ ਕੜੀ ਵੀ ਲੋਡ ਕਰਾ ਦੀ ਓਏ।
ਚਲੋ ਲੈ। ਉਹ ਕੀੜੀਆਂ ਚੜੀਆਂ ਫਿਰਦੀਆਂ ਓਏ।
ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਕੀੜੀਆਂ ਕਿੱਥੋਂ ਆ ਗਈਆਂ ਇਹ ਚ ਓਏ? ਹੂ ਝਾੜੀ ਇਹਨੂੰ।
ਓਏ ਉਹ ਚੜੀਆਂ ਹੋਈਆਂ ਤਾਂ ਮਿੱਠੀ ਚੀਜ਼ ਹੋ ਗਈ ਹੈ।
ਸਾਰੇ ਤਾਂ ਨਹੀਂ, ਸਾਰੇ ਜੀ ਵੜੀਆਂ ਪੰਗਾਂ ਤਾਂ ਓਏ।
ਉਹ ਨਹੀਂ ਹੈਗੀਆਂ ਯਾਰ।
ਆਹ ਸਮਗਰੀ ਹੈ ਸਾਰੀ, ਠੀਕ ਹੈ ਕਿ ਨਹੀਂ? ਆਹ ਸ਼ਹਿਦ ਹੈ, ਇਹ ਘਰੇ ਆ ਕੇ ਕੁੱਟ ਕੱਟ ਕੇ ਬਣਾਵਾਂਗੇ, ਨਾਲ ਤੁਹਾਨੂੰ ਦੱਸਾਂਗੇ। ਨਾਲੇ ਆਹ ਸੀਰੇ ਦੀ ਆਪਣੀ ਘੜੀ ਹੋ ਗਈ। ਆ ਪਾਇਓ ਬ్రో ਸਾਰਾ ਸਮਾਨ ਝਾੜ ਝੂੜ ਕੇ ਵਿੱਚ।
ਪਾ ਲੈਣੇ ਪਾ।
ਤੇ ਦਮਣੀ ਵਰਗੇ ਹਜੇ ਆਏ ਨਹੀਂ, ਹੋ ਆਉਂਦੇ ਸਾਹਮਣੇ ਲਈ ਸਮਾਨ। ਹਟ ਜਾ, ਉਹ ਆਉਂਦਾ, ਉਹ ਆ ਗਿਆ ਇਹ। ਓਏ ਇੱਧਰ ਕਾ ਵੀਡੀਓ ਕੋਈ ਬਾਲੀ ਘੈਂਟ ਬਣੀ ਜਾਂਦੀ ਓਏ ਉਹਨਾਂ ਦੀ ਤਾਂ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਹਜੇ ਇਹਨਾਂ ਦੇ ਹੀ ਪੈਸੇ ਪੇ ਕਰਨੇ ਆਪਾਂ ਲੋਹੇ ਵਾਲੇ ਸਮਾਨ ਦੇ ਵੀ, ਹਨਾ?
ਹਾਂ,
ਤਾਂ ਹੀ ਤਾਂ ਉਹਨੇ ਸਮਾਨ ਕਦੇ ਟਰਾਲੀ 'ਚ ਨਹੀਂ ਰੱਖਿਆ, ਹਨਾ? ਉਹਨੇ ਓਏ ਉਹਨਾਂ ਨੇ ਸਮਾਨ ਟਰਾਲੀ 'ਚ ਨਹੀਂ ਰੱਖਿਆ, ਇਹਨਾਂ ਦੇ ਪੈਸੇ ਨਹੀਂ ਨਾ ਦਿੱਤੇ, ਸਮਾਨ ਨਹੀਂ ਟਰਾਲੀ 'ਚ ਰੱਖਿਆ ਇਹਨਾਂ ਨੇ, ਵੇਖ ਲਾ ਚੱਕ ਕੇ ਲੈ ਗਏ ਨਾ ਜੀ।
ਉਹਨਾਂ ਅੱਗੇ ਕਲਾਨੇ ਹੈਗੇ ਕਿਤੇ ਲੈ ਕੇ ਆਉਂਦੇ ਹੁਣ। ਰੱਖੀ ਸੀ ਜਾਲੀ ਚੱਕ ਕੇ ਲੈ ਗਏ।
ਕਰਾਤਾ ਉਹੀ ਕੰਮ, ਪਵਾਤਾ ਚੋਬਰਾਂ ਨੇ ਮੀਂਹ, ਠੀਕ ਹੈ। ਤੇ ਸਕਰੂ ਸਕਰੂ ਵੀ ਲੈ ਲਏ, A to Z ਜਿੰਨਾ ਸਮਾਨ ਲੈਣਾ ਸੀ ਬ్రో ਸਾਰਾ ਸਮਾਨ ਚੱਕ ਲਿਆ, ਠੀਕ ਹੈ। ਦੋ ਚੋਬਰ ਉਹ ਬੈਠੇ ਸਾਹਮਣੇ ਹੈ।
ਸੱਤ ਅੱਠ ਨੌ ਹਜ਼ਾਰ ਦਾ ਕੰਮ ਅੱਜ ਫਿਰ
ਹਾਂ, ਘਰ ਤਾਂ ਅੱਠ ਨੌ ਹਜ਼ਾਰ ਦਾ ਫੇਰ ਕੰਮ, ਠੀਕ ਹੈ ਕਿ ਨਹੀਂ? ਤੇ ਉਹ ਚੋਬਰ ਬੈਠਾ ਖਰਾਕ ਦੀ ਨਿਗਰਾਨੀ ਤੇ, ਕਿਉਂ ਖਰਾਕ ਨਾ ਭੇਜੇ, ਚੱਕ ਕੇ ਟਰੈਕਟਰ 'ਚ ਕਰ ਲਏ ਉਹਨੇ।
ਆਹ ਦੇਖਣ ਵਾਲੀ ਚੀਜ਼।
It's burger time ਮੇਰੇ ਵੀਰੋ। ਕੁਛ ਕਹਿਣਾ ਚਾਹੋਗੇ ਤੁਸੀਂ? ਹੈਂ, ਨਹੀਂ ਕਹਿਣਾ ਚਾਹੁੰਦੇ? ਓਕੇ ਬ్రో, ਚਲੋ ਬਈ ਬਰਗਰ ਖਾ ਕੇ ਮੀਂਹ ਕਣੀ ਦਾ ਨਜ਼ਾਰਾ ਲੈ ਕੇ ਤੇ ਘਰੇ ਸਾਡੇ ਯਾਰ ਮੁੰਡੇ ਆਏ ਬੈਠੇ ਆਪਣੇ ਸੰਗਰੂਰ ਵਾਲੇ ਹਨਾ, ਉਹ ਵੀ ਡੀਕੀ ਜਾਂਦੇ ਆ ਵਿਚਾਰੇ, ਤੇ ਉਹਨਾਂ ਕੋਲ ਵੀ ਛੇਤੀ ਛੇਤੀ ਜਾਣਾ ਹੈ। ਉਹਨਾਂ ਨੂੰ ਦਸ ਦਸ ਮਿੰਟ ਦਾ ਕਹਿ ਕੇ ਉਹਨਾਂ ਘੰਟਾ ਹੋਇਆ ਘਰੇ ਭਾਈ ਪਿਆ ਨੂੰ ਵਿਚਾਰੇ ਨੂੰ ਉਹਨਾਂ ਨੂੰ ਮੈਂ ਹੈਂ। ਚਲੋ ਪਿੰਡ ਮੀਂਹ ਬਹੁਤ ਸੀਗਾ ਪਰ ਹਟ ਗਿਆ।
ਮੀਂਹ ਹੈਗਾ ਪਿੰਡ?
It's burger time. ਆਪਣਾ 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 ਸ਼ੁੱਧ ਵੈਸ਼ਨੂੰ ਬਰਗਰ ਆ। ਬਸ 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 ਬਸ, ਟਟੀਆਂ ਲੱਗ ਜਾਣਾ ਮੁੜ ਕੇ। ਕਿਹੜੇ ਬੰਦੇ ਕੋਲ ਖੀਰੇ ਵਾਲਾ ਬਰਗਰ ਹੈ? ਇਹ ਤੇ ਯਾਰ ਕੋਲ ਖੀਰੇ ਵਾਲਾ ਬਰਗਰ ਹੈ, ਮੇਰੇ ਕੋਲ ਸ਼ੁੱਧ ਵੈਸ਼ਨੂੰ, ਦੂਜੇ ਕੋਲ ਨਾਰਮਲ ਬਰਗਰ ਹੈ ਸਾਰੇ। ਲਓ ਜੀ, it's golgappa time. ਚੱਲ ਧਰ ਦੇ ਯਾਰ, ਲਾਸਟ ਹੀ ਹੈ, ਬਸ ਲਾਸਟ ਹੀ ਹੈ, ਇੱਕ ਦੇ ਹੀ ਦੇ। ਕਾਹਦਾ ਟਾਈਮ ਹੈ? ਕੁਲਫੀ ਟਾਈਮ ਕਹਿਦਾ ਦਿਆ ਕਰਮਾ ਹੈ, ਕਾਹਦਾ?
ਕੁਲਫਾ ਟਾਈਮ, ਕੁਲਫਾ ਟਾਈਮ।
ਕੁਲਫਾ। It's kulfa time. ਸਾਰਾ ਕੰਮ ਸੀ ਇੱਥੇ ਹੀ ਸਾਰ ਲਿਆ, ਉੱਥੇ ਹੀ ਇੱਥੋਂ ਬਰਗਰ ਖਾ ਲਿਆ, ਉੱਥੇ ਹੀ ਗੋਲਗੱਪਾ ਖਾ ਲਿਆ, ਇੱਥੋਂ ਨਾ ਹੈ। ਉਹ ਗੋਲਗੱਪੇ ਨੇ ਸਵਾਦ ਕਰਦਾ ਯਾਰ।
ਮਿਰਚਾਂ ਪਾ ਕੇ ਹੋਰੀ ਕਰਦਾ।
ਨਹੀਂ ਨਹੀਂ, ਬੇਕਾਰ ਸੀ, ਬਸ ਬੇਕਾਰ ਕੰਮ ਸੀ, ਬਰਗਰ ਦਾ ਤਾਂ ਹੀ ਮਾਰਤਾ ਸੱਚੀ।
ਕੇਲਿਆਂ ਦੇ ਜੂ ਮਾਰਦੇ। ਇਹਨੂੰ ਕੁੱਟਾਂਗੇ ਆਪਾਂ।
ਕੇਲਿਆਂ ਤੇ ਕੇਲਾ ਕੂਲਾ ਲੈਣਾ ਤਾਂ ਕੇਲੇ ਤੇ ਵੀ ਜੂਮ ਮਾਰਦੇ ਆ, ਦਵਾ ਦਿੰਦੇ ਆ। ਖੜ ਜੋ, ਜੂਮ ਘਟ ਗਿਆ, ਕੇਲੇ ਵਾਲੇ ਭੇੜੇ ਆ।
ਖੀਰਾ ਲੈਣਾ ਖੀਰਾ, ਖੀਰਾ ਦੇ ਬਾਈ ਨੂੰ।
ਜੂਮ ਨਹੀਂ ਹੋ ਰਿਹਾ ਓਏ, ਜੂਮ ਹੀ ਨਹੀਂ ਕਰ ਰਿਹਾ, ਪਤਾ ਨਹੀਂ ਕੀ ਹੋ ਗਿਆ। ਚਲੋ ਛੱਡੋ, ਕੋਈ ਗੱਲ ਨਹੀਂ। ਚਲੋ ਚੱਲ ਗਏ, ਬਾਹਲਾ ਲਿਪੜ ਜੇ ਗਿਆ ਓਏ, ਦਾ ਕੰਮ ਹੀ ਨਹੀਂ ਸੀ ਭਾਇਆ ਹੈ। ਆ ਗਈ ਇੱਥੇ ਹੀ ਭਾਜੀ ਵਾਲਾ ਝੱਗ ਜੀ। ਇੱਕ ਮਿੰਟ। ਓਕੇ ਬ్రో, ਕੱਲ ਨੂੰ ਮਿਲਾਂਗੇ। ਆਏ ਆਏ ਚੱਲ ਠੀਕ ਆਏ ਕੱਢ ਲੈਨੇ ਆ ਬਈ। ਸਮਾਨ ਸਮੂਨ ਚੱਕ ਲਿਆ ਸਾਰਾ, ਉਹ ਪਿੱਛੇ ਚ ਰੱਖ ਲਿਆ, ਆ ਪਿਆ ਕੁਛ, ਆ ਟੰਗਿਆ ਪਿਆ ਕੁਛ, ਆ ਰਿਹਾ ਸਾਰਾ ਸਮਾਨ। ਓਕੇ ਰਿਪੋਰਟਾਂ ਤੇ ਬਸ ਜਲਦੀ ਜਲਦੀ ਪਿੰਡ ਨੂੰ ਨਿਕਲਣ ਦੀ ਕੋਸ਼ਿਸ਼ ਕਰਦੇ ਆ ਹੁਣ ਅਸੀਂ। ਪਾਣੀ ਆ ਬ్రో ਗੱਡੀ ਪਿੰਡ ਵੱਲ ਨੂੰ। ਅੱਗੇ ਸਾਡੇ ਬੰਦੇ ਜਾ ਰਹੇ ਆ ਬਾਈਕ ਤੇ, ਸਾਨੂੰ ਰਸਤਾ ਦਿਖਾਉਂਦੇ ਜਿਵੇਂ ਕਿਸੇ ਅਣਜਾਣ ਹੁੰਦੇ, ਸਾਨੂੰ ਪਤਾ ਨਹੀਂ ਸੀ ਬਾਈ ਆਏ ਨਹੀਂ ਕਦੇ, ਠੀਕ ਹੈ। ਤੇ ਕਿੰਨੇ ਮਿੰਟਾਂ 'ਚ ਪਿੰਡ ਜਾ ਵੜਾਂਗੇ?
ਵੀਹ ਮਿੰਟ ਲੱਗ ਜਾਣੇ, ਵੀਹ ਪੱਚੀ ਮਿੰਟ ਤਾਂ ਲੱਗ ਹੀ ਜਾਣੇ।
ਹੈ ਵੀਹ ਮਿੰਟ ਲੱਗ ਜਾਣਗੇ। ਓਕੇ ਬ్రో, ਚੱਲਦੇ ਆਂ ਬਸ ਸ਼ਹਿਰ ਚੋਂ ਨਿਕਲ ਜਾਈਏ, ਫੇਰ ਇਹਦਾ ਉੱਡਣਾ ਗੇਅਰ ਲਾ ਲਾਂਗੇ। ਇੱਥੇ ਸਾਨੂੰ ਐ ਵੀ ਕੋਈ ਜਾਨ ਮਾਨ ਦਾ ਨੁਕਸਾਨ ਨਾ ਹੋ ਜਾਵੇ। ਤੇਲ ਬਹੁਤ ਪਿਆ ਹੈ, ਕੋਈ ਦਿੱਕਤ ਨਹੀਂ, ਪਿੰਡ ਜਾ ਵੜੂਗਾ
ਪਹਿਲਾਂ ਇੱਥੇ ਸੀਗਾ ਜਮਾ ਮੈਂ ਮਤਲਬ ਹੀ ਨਹੀਂ, ਤੇ ਦੁਬਾਰਾ ਡਾਬਾ ਜਾਊਗਾ।
ਬਸ ਫਿਰ ਠੀਕ ਆ। ਕੱਸਦੇ ਦਾ ਢੱਕਣ ਤੇ ਬਸ ਬਾਬੇ ਬਾਦਲ ਆ ਗਏ ਤੇ ਚੱਲਦੇ ਆਂ ਬਸ, ਚੱਲਦੇ ਟਰੈਕਟਰ ਤੇ ਤੇਲ ਚੈੱਕ ਕਰ ਲਿਆ ਮੁੰਡਿਆਂ ਨੇ। ਕੰਮ ਬਾਹਲੇ ਖਤਰਨਾਕ ਆ, ਤੈਨੂੰ ਪਤਾ ਤਾਂ ਹੈ। ਮੈਂ ਚੜਾਉਂਗਾ ਡਿਵਾਈਡਰ ਤੇ, ਫੜ ਲੈ ਇਹਨੂੰ, ਪੱਟੂਗਾ ਪੋਲ ਜੇ, ਫੜ ਲਾ ਭੈਣ ਨੇ ਇਹਨੂੰ, ਫੜ ਲਾ, ਹੌਲੀ ਕਰ ਲੈ ਗੁੱਖਲੀਆਂ, ਸਮਾਨ ਨਾ ਡਿੱਗ ਪਏ। ਹਾਂਜੀ ਮੇਰੇ ਵੀਰੋ, ਤੇ ਆਉਣ ਸਾਰ ਦੁਕਾਨ ਤੋਂ ਲਿਆਂਦੀ ਚੀਜ਼ੀ, ਕਿਉਂਕਿ ਤੁਹਾਨੂੰ ਦੱਸਿਆ ਸੀਗਾ ਜਿਵੇਂ ਕਿ ਮੁੰਡੇ ਆਏ ਹੋਏ ਨੇ, ਉਹਨਾਂ ਵਾਸਤੇ ਚਾਹ ਪਾਣੀ ਦਾ ਪ੍ਰਬੰਧ ਕਰਦੇ ਹੈਗੇ। ਤੇ ਇੱਕ ਮਿੰਟ ਮੈਂ ਇਧਰੋਂ ਚਾਹ ਪਾਣੀ ਲੈ ਜਾ ਫੜ ਕੇ ਕਰਾਂ। It's tea time ਮੇਰੇ ਵੀਰੋ। ਸਤਿ ਸ੍ਰੀ ਅਕਾਲ ਜੀ, ਸੌਰੀ ਫੋਰ ਵੈਰੀ ਲੇਟ। ਕਿੰਨਾ ਕਿੰਨਾ ਘੰਟੇ ਤੁਹਾਨੂੰ ਵੇਟ ਕਰਨੀ ਪਈ? ਢਾਈ ਘੰਟੇ। ਦੇਖੋ ਸਾਡੇ ਸ਼ਕਲਾਂ, ਇਹੀ ਨੇ ਉਹ ਪਾਪੀ ਪੁਰਾਣੀ ਜਿਨ੍ਹਾਂ ਨੇ ਢਾਈ ਘੰਟੇ ਵੇਟ ਕਰਾਈ ਵਿਚਾਰੇ ਨਾ। ਤਾਂ ਦੂਜੇ ਬੰਦੇ ਕਿੱਥੇ ਆਪਣੇ? ਕਿੱਥੇ ਖੇਤ ਕਿ ਕਰੇ?
ਘਰੇ ਘਰੇ ਘਰੇ।
ਓਕੇ ਆ ਗਿਆ ਦਮਨੀ ਨੂੰ ਛੱਡ ਕੇ ਸੁਖਜਿੰਦਰ ਵੀ ਆ ਗਿਆ। ਵਾਹ ਜੀ ਵਾਹ, ਪਿਉਰੀ ਵਾਲਾ ਹੀ ਮਿੰਟ ਹੀ ਮਾਰਦਾ ਹੁਣ ਲੱਗੇ ਇੱਥੇ, ਬਹੁਤ ਸਿਆਰ ਹੈ ਇਹ ਵੀ। ਗਏ ਚੋਬਰ ਬਈ, ਸੰਗਰੂਰ ਵਾਲੇ ਮੁੰਡੇ ਗਏ, ਕਿਉਂਕਿ ਲੇਟ ਪਹਿਲਾਂ ਹੀ ਬਹੁਤ ਹੋਏ, ਇੱਕ ਤਾਂ ਮੈਂ ਲੇਟ ਕਰਾਤਾ ਉਹਨਾਂ ਨੂੰ ਹਨਾ। ਤੇ ਲਗਭਗ ਹੁਣ ਸੱਤ ਸੁੱਤ ਵਜੇ ਨੂੰ ਮਸਾਂ ਪਿੰਡ ਪਹੁੰਚਣਗੇ ਵਿਚਾਰੇ ਉਹ ਆਪਦੇ। ਕਾਫੀ ਵਾਟ ਹੈ, ਢਾਈ ਤਿੰਨ ਘੰਟਿਆਂ ਰਾਹ ਇੱਥੋਂ। ਬਸ ਸੁਖਜਿੰਦਰ ਇਹਨੇ ਵੀ ਇੱਕ ਆਂਡਾ ਚੱਕ ਲਿਆ ਇੱਥੋਂ ਹਨਾ, ਮੈਂ ਸਿੱਟਣਾ ਹੀ ਸੀਗਾ ਉਹ ਜੋੜੀ ਦਾ। ਇੱਕ ਆਂਡਾ ਫੋਕਾ ਸੀ, ਉਹ ਮੈਂ ਉਹਨੂੰ ਦੇਤਾ ਪੰਜ ਸੌ ਨੂੰ। ਕਹੀਂ ਪੁੱਤ ਆ ਦੇਖੋ, ਇੱਕ ਆਂਡੇ ਲਈ ਫਿਰਦਾ, ਇਹ ਫੋਕਾ ਆ, ਐਂਡ 'ਚ ਬੱਚਾ, ਇਹ ਸੁਖਜਿੰਦਰ ਲੈ ਜੂ। ਕੀ ਯਾਰ ਮਸਾਂ ਬਾਬੇ ਉਹ ਸਮਾਨ ਭਾਲ ਕੇ ਲਿਆਂਦਾ ਹਨਾ ਮੈਂ ਸ਼ਹਿ ਸ਼ੂਦ, ਤੇ ਵਿੱਚ ਵੜ ਗਈਆਂ ਕੀੜੀਆਂ ਦੇ ਸਾਰੇ ਦੇ ਲੈ ਜਲੂਸ ਹੀ ਕੱਢਤਾ ਦੋ ਮਿੰਟਾਂ 'ਚ ਹੀ ਸਾਰੇ ਕੰਮ ਦਾ। ਤੇ ਆਹ ਤੁਹਾਨੂੰ ਪਤਾ ਸਮਗਰੀ ਆ ਆਪਣੀ ਸਾਰੀ ਵੀ ਜਿਹੜਾ ਕਬੂਤਰਾਂ ਆਂਡਿਆਂ ਤੁਰੀਆਂ ਵੱਡੇ ਕਬੂਤਰਾਂ ਵਾਸਤੇ। ਆਹ ਤੁਹਾਨੂੰ ਦੱਸੀਏ ਸੀਰੇ ਦੀ ਰੋਲੈਕਸ, ਓਕੇ ਰਿਪੋਰਟਾਂ। ਤੇ ਬਾਕੀ ਬਸ ਤੁਹਾਨੂੰ ਪਤਾ ਸਮਾਨ ਸਮੂਨ ਲਿਆ ਕੇ ਜਾਲੀ, ਐਂਗਲਾਂ ਤੇ ਪੈਪ, ਜਿੰਨਾ ਵੀ ਜਾਲ ਦਾ ਸਮਾਨ ਆ ਸਾਰਾ ਆਪਣੇ ਦਾ ਉਹ ਲਿਆ ਕੇ ਰੱਖਤਾ। ਤੇ ਹੁਣ ਬਸ ਮੀਤੇ ਦੀ ਉਹਦੇ ਤੇ ਬੰਬ ਬੰਨਿਆ ਗਿਆ, ਤੁਸੀਂ ਸਮਝ ਲਓ ਜੇ ਨਾ ਬਣਾ ਕੇ ਦਿੱਤਾ ਆ ਸਾਰਾ ਸਮਾਨ ਮੀਤੇ ਦੇ ਮਗਰ ਜਾਊਗਾ, ਗੱਲ ਮੁੱਕੀ ਰਾਤ ਗਈ। ਠੀਕ ਹੈ ਕਿ ਨਹੀਂ? ਓਕੇ ਰਿਪੋਰਟਾਂ ਬਸ ਨਾ ਬ్రో। ਹੁਣ ਮੈਂ ਓਕੇ ਕਿੱਥੇ ਸੱਚ, ਹਜੇ ਮੱਕੀ ਲੈ ਕੇ ਆਉਣੀ ਹੈ ਜਾ ਕੇ ਲੰਬੋਂ ਬ్రో। ਦੂਜਾ ਖੁਰਾਕ ਤਾਂ ਲਿਆਂਦੀ ਸਾਰੀ ਅਸੀਂ, ਉਹ ਪਈ ਖੁਰਾਕ ਲਿਆਂਦੀ ਹਨਾ, ਇੱਕ ਕੁਆਂਟਲ ਦਸ ਵੀਹ ਕਿਲੋ ਬਣ ਜੂ, ਜੇ ਲੋੜ ਪਈ ਹੋਰ ਬਣਾ ਲਾਂਗੇ। ਬਾਕੀ ਬਾਹਲੀ ਖੁਰਾਕ ਐਤਕੀ ਪਾਉਣੀ ਨਹੀਂ ਆਪਾਂ। ਤੇ ਮੱਕੀ ਰਹਿ ਗਈ, ਉਹ ਹਜੇ ਉੱਥੋਂ ਲਿਆਉਣੀ ਆ, ਚਾਲੀ ਕਿਲੋ ਮੱਕੀ ਲੰਬੋਂ ਲੈ ਕੇ ਆਉਣੀ ਆ ਜਾ ਕੇ। ਫੇਰ ਉਹੀ ਕੰਮ ਤੇ ਹੋ ਗਏ ਬਸ। ਹੁਣ ਟੱਕਰਾਂ, ਜਿੰਨਾ ਟਾਈਮ ਤੁਰੇ ਫਿਰੇ, ਜਿੰਨਾ ਟਾਈਮ ਯਾਰ ਮਿੱਤਰ ਕੋਲੇ ਫਿਰਦੇ ਰਹੇ, ਜਿੰਨਾ ਟਾਈਮ ਕੋਈ ਆਇਆ ਗਿਆ ਰਹਿੰਦਾ, ਉਹਨਾਂ ਟਾਈਮ ਹੁੰਦੀਆਂ ਬਹਾਰਾਂ। ਠੀਕ ਆ, ਸਪਸ਼ਟ ਦੱਸਦਾ, ਗੱਪ ਨਹੀਂ ਮਾਰਦਾ ਹਨਾ। ਉਹਨਾਂ ਟਾਈਮ ਮੰਨ ਕੇ ਚਲੋ ਵਧੀਆ ਜੀ ਲੱਗਿਆ ਰਹਿੰਦਾ ਯਾਰ, ਉਦੋਂ ਐਂ ਲੱਗਦਾ ਵੀ ਸੈੱਟ ਹੈਗਾ, ਕੋਈ ਚੱਕਰ ਨਹੀਂ। ਜਦੋਂ ਸਾਰੇ ਟੱਪ ਜਾਂਦੇ ਆ, ਮਤਲਬ ਹਨਾ ਅਕਸਰ ਬਈ ਘਰੇ ਸਾਰਿਆਂ ਨੇ ਜਾਣਾ ਹਨਾ, ਇੱਥੇ ਤਾਂ ਹੁਣ ਮੈਂ ਤਾਂ ਜਿਹੋ ਜਿਹਾ ਹੈਗਾ ਹੈਗਾ ਹਨਾ ਵੀ ਮਜਬੂਰੀ ਹੈ, ਦੂਜੇ ਤਾਂ ਨਹੀਂ ਰਹਿ ਸਕਦੇ ਨਾ। ਪਰ ਜਦੋਂ ਸਭ ਟੱਪ ਗਏ ਹਨਾ, ਉਦੋਂ ਬਾਅਦ ਤੁਹਾਡੇ ਸਾਹਮਣੇ ਹੈ। ਮੈਂ ਚੁੱਪ ਕਰਦਾ ਇੱਕ ਮਿੰਟ, ਠੀਕ ਹੈ, ਤੁਸੀਂ ਫੀਲ ਕਰਿਓ ਇਹ ਚੀਜ਼ ਨੂੰ।
ਸਾਰਾ ਕੁਝ ਐਂ ਲੱਗਦਾ ਹੈ ਵੀ ਉੱਜੜ ਹੀ ਗਿਆ ਹੁੰਦਾ। ਬਸ ਆਹ ਚੀਜ਼ਾਂ ਯਾਰ ਹੋਰ ਹੀ ਨਾ, ਪਤਾ ਹੀ ਨਹੀਂ ਕਿਹੋ ਜਿਹੇ ਖਿਆਲ, ਕਿਹੋ ਜਿਹੀਆਂ ਗੱਲਾਂ। ਸਭ ਤੋਂ ਮਾੜੀ ਗੱਲ ਆ ਓਵਰ ਥਿੰਕਰ, ਠੀਕ ਹੈ। ਮੈਂ ਤਾਂ ਸਿੱਧੀ ਗੱਲ ਆ, ਮੈਂ ਤੁਹਾਨੂੰ ਦੱਸ ਦਿੰਦਾ, ਆਪਾਂ ਹੈਗੇ ਓਵਰ ਥਿੰਕਰ। ਮੈਂ ਜ਼ਿਆਦਾ ਓਵਰ ਥਿੰਕਿੰਗ ਕਰਦਾ, ਬਾਹਲਾ ਸੋਚਦਾ ਮੈਂ ਹਰੇਕ ਚੀਜ਼ਾਂ ਬਾਰੇ। ਉਹ ਗੱਲਾਂ ਫਿਰ ਕਿਤੇ ਨਾ ਕਿਤੇ ਘਾਟੇ ਵੱਲ ਨੂੰ ਲੈ ਜਾਂਦੀਆਂ, ਹਨਾ। ਮੇਨ ਗੱਲ ਆਏਂ ਯਾਰ, ਕੋਈ ਪੈਸਿਆਂ ਦਾ ਘਾਟਾ ਨਹੀਂ ਹੁੰਦਾ, ਪੈਸਿਆਂ ਪੂਸਿਆਂ ਦੀ ਤਾਂ ਗੱਲ ਵਿੱਧੀ ਨਹੀਂ ਆਪਾਂ ਕਦੇ, ਹਨਾ। ਬਾਬੇ ਦੀ ਕਿਰਪਾ ਨਾਲ ਆਪਣੇ ਕੋਲੇ ਜਿੰਨੇ ਕੁ ਮੁੱਕਣ ਵਾਲੇ ਹੁੰਦੇ ਆ ਜਾਂਦੇ ਆ। ਪੈਸਿਆਂ ਦਾ ਕੋਈ ਚੱਕਰ ਨਹੀਂ ਹੁੰਦਾ, ਕਬੂਤਰਾਂ ਦਾ ਵੀ ਕੋਈ ਚੱਕਰ ਨਹੀਂ ਹੁੰਦਾ, ਨਾ ਕੋਈ ਹੁੰਦਾ ਕੋਈ ਹੋਰ ਗੱਲ ਦਾ, ਹਨਾ। ਕੁਛ ਇਹੋ ਜਿਹੇ ਘਾਟੇ ਹੁੰਦੇ ਆ, ਤੁਹਾਨੂੰ ਮੈਂ ਹੁਣ ਮੈਂ ਖੁੱਲ੍ਹ ਕੇ ਐਕਸਪਲੇਨ ਕਰਨਾ ਚਾਹੁੰਦਾ ਯਾਰ, ਪਰ ਹੋ ਨਹੀਂ ਰਿਹਾ ਮੇਰੇ ਤੋਂ, ਹਨਾ। ਮੈਂ ਇੰਨਾ ਜ਼ਿਆਦਾ ਸੱਚ ਮੇਰੇ ਤੋਂ ਬੋਲਣ ਦੀ ਪਹੁੰਚ ਹੈ ਨਹੀਂ ਮੇਰੀ, ਤਾਂ ਕਰਕੇ ਚਲੋ ਕੋਈ ਨਾ, ਬਸ ਮੇਰਾ ਔਖਾ ਸੌਖਾ ਟਾਈਮ ਟਪਾਉਣਾ ਹੁੰਦਾ ਨਾ ਯਾਰ। ਫਿਰ ਮੈਂ ਫੋਨ ਚਲਾ ਲੈਂਦਾ, ਵੀਡੀਓ ਐਡਿਟ ਕਰ ਲੈਂਦਾ ਤੇ ਜਾਂ ਬਸ ਇਹਨਾਂ ਨੂੰ ਵੇਖੀ ਜਾਂਦਾ ਬੈਠਾ ਮਾੜਾ ਮੋਟਾ, ਐ ਟਾਈਮ ਪਾਸ ਦਿਨ ਲੰਘ ਜਾਂਦਾ ਬਈ, ਹਨਾ। ਹਾਂ, ਪਰ ਇੱਕ ਗੱਲ ਹੈ, ਪਹਿਲਾਂ ਮੈਂ ਇਹੋ ਜਿਹਾ ਹੈ ਨਹੀਂ ਸੀਗਾ। ਪਹਿਲਾਂ ਮੈਂ ਜ਼ਿਆਦਾ ਇਕੱਲਾ ਰਹਿ ਕੇ ਖੁਸ਼ ਸੀਗਾ। ਪਹਿਲਾਂ ਮੈਨੂੰ ਇਹੋ ਸੀ ਮੈਂ ਇਕੱਲਾ ਰਵਾਂ, ਸਾਰਾ ਕੰਮ ਇਕੱਲਾ ਕਰਾਂ, ਮਤਲਬ ਵੀ ਜਮਾਂ ਜਿੰਨਾ ਇਕੱਲਾ ਹੁੰਦਾ ਸੀ ਆਪਾਂ ਬਾਗੋ ਬਾਗ ਹੁੰਦੇ ਸੀ ਵੀ ਓਕੇ ਆ ਰਿਪੋਰਟਾਂ। ਹੁਣ ਨਹੀਂ, ਹੁਣ ਥੋੜ੍ਹਾ ਜਿਹਾ ਫਰਕ ਪੈ ਗਿਆ, ਜ਼ਿਆਦਾ ਨਹੀਂ, ਮੰਨ ਕੇ ਚਲੋ ਦੋ ਕੁ ਸਾਲਾਂ ਦਾ ਫਰਕ ਵਾਹਵਾ ਪੈ ਗਿਆ। ਮੈਨੂੰ ਆਪ ਨੂੰ ਵੀ ਪਤਾ ਲੱਗਦਾ ਹੋਣਾ, ਤੁਹਾਨੂੰ ਵੀ ਪਤਾ ਲੱਗਦਾ ਹੋਣਾ, ਹਨਾ। ਕਾਫੀ ਜ਼ਿਆਦਾ ਹੀ ਚੇਂਜ ਆ ਗਿਆ ਯਾਰ, ਜ਼ਿਆਦਾ ਹੀ, ਠੀਕ ਹੈ, ਦੋ ਕੁ ਸਾਲਾਂ 'ਚ ਤਾਂ। ਚਲੋ ਕੋਈ ਦਿੱਕਤ ਨਹੀਂ, ਐ ਮਰੀ ਤਾਂ ਨਹੀਂ ਜਾਂਦੇ, ਐਂ ਤਾਂ ਸਹੀ ਆ, ਨਾ ਡਰੋ, ਇਹੋ ਜਿਹੀ ਕੋਈ ਗੱਲ ਨਹੀਂ। ਪਰ ਥੋੜ੍ਹਾ ਜਿਹਾ ਮਨ ਖਰਾਬ ਹੁੰਦਾ ਕਦੇ ਕਦੇ, ਮਨ ਭਰਿਆ ਭਰਿਆ ਜਿਹਾ ਰਹਿੰਦਾ ਯਾਰ, ਤੁਹਾਨੂੰ ਸਹੀ ਦੱਸਦਾ ਹਨਾ, ਵੀ ਚਿੱਤ ਔਖਾ ਜਿਹਾ ਹੋਣਾ, ਦਿਨ ਔਖੇ ਜਿਹੇ ਕਰਕੇ ਲੰਘਣੇ, ਤੇ ਉਹ ਗੱਲਾਂ ਜਿਹੜਾ ਫੀਲ ਕਰਦਾ ਉਹਨੂੰ ਪਤਾ ਹੁੰਦਾ ਵੀ ਕਿਵੇਂ, ਹਨਾ। ਤੁਹਾਡੇ ਭਾਅ ਦੀ ਮੈਂ ਬਹੁਤ ਵਧੀਆ। ਹੁਣ ਜੇ ਮੈਨੂੰ ਭਰਾ ਟੱਕਰਦੇ ਹਨਾ ਵੀ ਬਈ ਤੇਰੇ ਤਾਂ ਨਜ਼ਾਰੇ ਆ, ਤੂੰ ਨਜ਼ਾਰੇ ਲੈਣਾ, ਤੁਹਾਡੀ ਲਾਈਫ ਸੈੱਟ ਹੈ, ਵੈਂਕਣਾ ਬਈ ਸਾਡੇ ਕੋਲ ਯਾਰ ਕੋਈ ਨਹੀਂ। ਮੈਂ ਮੰਨਦਾ ਵੀ ਸਾਰਿਆਂ ਨਾਲੋਂ ਅੱਜ ਦੀ ਘੜੀ ਜੇ ਕਿਸੇ ਦੀ ਲਾਈਫ ਫੁੱਦੂ ਹੈ, ਮੇਰੀ ਹੈ, ਗੱਪ ਨਹੀਂ ਮਾਰਦਾ। ਤੁਹਾਨੂੰ ਪਤਾ ਨਹੀਂ ਕਿਵੇਂ ਚੰਗਾ ਲੱਗਦਾ ਯਾਰ ਵੀ ਜ਼ਿਆਦਾ ਹੀ ਚੰਗੇ ਆ ਤੁਹਾਨੂੰ ਤੁਹਾਡੇ ਭਾਅ ਦੀ ਤਾਂ, ਹਨਾ। ਪਰ ਜੇ ਮੇਰੇ ਕੋਲ ਆ ਕੇ ਦੇਖੋ, ਇੱਥੇ ਮੇਰੇ ਕੋਲ ਰਹਿ ਕੇ ਦੇਖੋ, ਮੇਰੇ ਨਾਲ ਰਹਿ ਕੇ ਦੇਖੋ, ਮੇਰੇ ਅੰਦਰ ਝਾਕ ਕੇ ਵੇਖੋ, ਤੁਹਾਨੂੰ ਫੇਰ ਪਤਾ ਲੱਗੂਗਾ ਵੀ ਕੀ ਕੀ ਚੀਜ਼ਾਂ ਡੇਲੀ ਫੇਸ ਕਰਨੀਆਂ ਪੈਂਦੀਆਂ ਮੈਨੂੰ ਆਥਣੇ ਸੌਣ ਤੋਂ ਪਹਿਲਾਂ, ਸੁਬਾਹ ਉੱਠਣ ਤੋਂ ਪਹਿਲਾਂ। ਬਸ ਕਹਾਣੀ ਖਤਮ ਹੁੰਦੀ ਆ ਬਲਜੀਤ ਦੇ ਆਖਣ ਨੂੰ, ਹਨਾ। ਹਾਂਜੀ ਬਾਬਿਓ, ਤੇ ਦਿਨ ਗਿਆ ਛਿਪ, ਬਸ ਮੈਂ ਤਾਂ ਹੀ ਫਿਰਦਾ ਬਈ, ਕੁਝ ਨਹੀਂ ਕੀਤਾ, ਜਸਟ ਮਤਲਬ ਥੋੜਾ ਮੋਟਾ ਕੰਮ ਕੀਤਾ ਜਿਵੇਂ ਉਸ ਨੂੰ ਮੈਂ ਦੱਸ ਦਿੰਦਾ ਕੀ ਕੀਤਾ, ਠੀਕ ਹੈ। ਲਗਭਗ ਬਈ ਜਿਹੜੇ ਉਦਣ ਇੱਧਰ ਆਂਡੇ ਧਰੇ ਸੀ ਆਪਾਂ, ਛੇ ਆਂਡੇ ਧਰੇ ਸੀ ਮੈਨੂੰ ਲੱਗਦਾ, ਛੀਆਂ ਚੋਂ ਇੱਕ ਤਾਂ ਆਹ ਖਰਾਬ ਹੋ ਗਿਆ ਬਈ, ਫੁੱਟ ਗਿਆ ਹਨਾ, ਤੇ ਬਾਕੀ ਫੋਕਾ ਆਂਡਾ ਸੀ ਜਿੱਥੇ ਤੱਕ ਮੈਨੂੰ ਲੱਗਦਾ ਇਹ ਇੱਕ ਇਹ ਖਰਾਬ ਹੋ ਗਿਆ, ਤੇ ਵਿੱਚੋਂ ਇੱਕ ਆਹ ਖਰਾਬ ਹੋ ਗਿਆ, ਬੀਸੀ ਪੀਸੀ ਦਾ ਵੀ ਦੋ, ਇੱਕ ਆਹ ਖਰਾਬ ਹੋ ਗਿਆ, ਤਿੰਨ। ਤਿੰਨ ਆਂਡੇ ਖਰਾਬ ਹੋ ਗਏ ਬਈ। ਤੇ ਜਿਹੜੇ ਤਿੰਨ ਆਂਡੇ ਸੀਗੇ ਉਹ ਮੈਂ ਦੋ ਇੱਕ ਥੱਲੇ ਕਰਤੇ, ਇੱਕ ਇੱਕ ਪਾਸੇ ਰੱਖਤਾ, ਠੀਕ ਹੈ। ਓਕੇ ਹੋ ਗਈ ਰਿਪੋਰਟ। ਤੇ ਇਧਰੋਂ ਜਿਹੜੀ ਆਹ ਕਬੂਤਰੀ ਥੱਲੇ ਆਂਡੇ ਬਦਲੇ ਸੀ, ਸਪੇਅਰ ਨਾਲ ਲੱਗੀ ਸੀਗੀ, ਉਹ ਆਪਣੇ ਗੁਲਾਬੀ ਬਗਲ ਵਾਲਿਆਂ ਚੋਂ, ਕਾਲੇ ਚੀਨੇ ਖੱਟੀਆਂ ਵਾਲਿਆਂ ਚੋਂ ਹਨਾ, ਵੱਡੇ ਕਬੂਤਰ ਦੀ ਪੱਠੀ ਸੀਗੀ। ਤੇ ਉਹਨੂੰ ਆਪਾਂ ਵਿਹਲੀ ਕਰਤਾ, ਇਹਦਾ ਆਂਡਾ ਚੱਕ ਕੇ ਆਪਾਂ ਹੋ ਉੱਥੇ ਰੱਖਿਆ ਹੁੰਦਾ ਉਹ ਕਬੂਤਰੀ ਥੱਲੇ, ਤੇ ਉਹ ਕਬੂਤਰੀ ਨੂੰ ਲਿਜਾ ਕੇ ਆਪਾਂ ਅੰਦਰ ਛੱਡਤਾ। ਦੋ ਕੁ ਦਿਨ ਕਰਾਂ ਕੱਲੀ ਰਹੂਗੀ, ਫਿਰ ਉਦੋਂ ਬਾਅਦ ਆਪਾਂ ਘਰੋਂ ਲਿਆ ਕੇ ਕੋਈ ਕਬੂਤਰ ਉਹਦੇ ਨਾਲ ਲਾ ਦਿਆਂਗੇ ਜੋੜੀ। ਓਕੇ ਰਿਪੋਰਟਾਂ। ਤੇ ਹੁਣ ਬਈ ਮੈਂ ਆਪਣਾ ਟਰੈਕਟਰ ਅੰਦਰ ਕਰ, ਟਰੈਕਟਰ ਆਪਣਾ ਖੜਾ ਬਾਹਰ 'ਚ ਹੀ। ਮੈਨੂੰ ਆਏਂ ਸੀ ਵੀ ਦਮਣੀ ਆਊਗਾ, ਤੇ ਜਦੋਂ ਆ ਗਿਆ ਮਤਲਬ ਵੀ ਟਰਾਲੀ ਉਹਨਾਂ ਦੇ ਘਰੇ ਠੱਲੇ ਆਵਾਂਗੇ ਤੇ ਟਰੈਕਟਰ ਆਪਣਾ ਘਰੇ ਲੈ ਜਾਂਗੇ। ਉਹ ਖੇਤ ਕੂਤ ਫਿਰਦਾ, ਉਹਨੇ ਫੋਨ ਹੀ ਨਹੀਂ ਚੱਕਿਆ। ਤੇ ਮੈਂ ਕਿਹਾ ਚਲੋ ਟਰੈਕਟਰ ਟਰਾਲੀ ਦੋਵੇਂ ਇੱਧਰਲੇ ਘਰੇ ਕਰ ਦਿੰਦੇ ਆ, ਸੁਬਾਹ ਟਰਾਲੀ ਠੱਲ ਕੇ ਉਹਨਾਂ ਦੀ ਟਰੈਕਟਰ ਘਰੇ ਲਾ ਦਿਆਂਗੇ। ਲਓ ਬਾਬਿਓ, ਟਰੈਕਟਰ ਟਰਾਲੀ ਕਰਤੀ ਅੰਦਰ ਤੇ ਸਲੈਂਸਰ ਢੱਕਤਾ ਗਲਾਸ ਨਾਲ ਮੇਰੇ ਵੀਰੋ, ਇੱਕ ਮਿੰਟ। ਤੇ ਬਸ ਓਕੇ ਰਿਪੋਰਟਾਂ ਹੈ ਨਾ। ਇੱਧਰ ਬਈ ਲੋਕ ਲੋਕ ਮੈਂ ਲਾ ਕੇ ਤੇ ਬਸ ਜਾਣਾ ਘਰੇ, ਜਾ ਕੇ ਰੋਟੀ ਰੂਟੀ ਖਾ ਕੇ ਨਹਾ ਨੂਹ ਕੇ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ। ਤੇ ਹਲਕੀ ਹਲਕੀ ਪੈ ਰਹੀ ਹੈ ਬਾਰਿਸ਼ ਮੇਰੇ ਵੀਰੋ, ਕਿਣਮਣ ਕਿਣਮਣ। ਓ ਮਾਈ ਗੋਡ, ਪੱਕਾ ਫੇਰ ਬਾਹਰ ਪਿਆ ਬਈ ਆਪਣਾ। ਮੈਨੂੰ ਲੱਗਦਾ ਸਾਢੇ ਛੇ ਸੌ ਸੱਤ ਸੌ ਨੂੰ ਫੇਰ ਥਾਂ ਕਰੂੰਗਾ, ਹਟਦਾ ਨਹੀਂ ਮਣਾ। ਚੱਲ ਕੇਰਾਂ ਦਾ ਬਚਤ ਲੱਗਦੀ ਹੈ ਮੈਨੂੰ, ਨੂੰ ਆਈਂ ਹੌਲੀ ਦਿਨ ਚੱਕ ਕੇ ਅੰਦਰ ਰੱਖ ਦਿੰਦੇ ਆ। ਨਾਲੇ ਆਪਣੀਆਂ ਬਾਹਰੋਂ ਆ ਕੁਰਸੀਆਂ ਕਰਸੀਆਂ ਹਨਾ, ਮੰਜਾ ਤੇ ਹੋਰ ਸਾਰਾ ਸਮਾਨ ਮੈਂ ਸਾਂਭ ਦਿਆਂ, ਉਦੋਂ ਬਾਅਦ ਕਰਦੇ ਆ। ਸੱਚ ਉਹ ਕਬੂਤਰਾਂ ਨੂੰ ਦਾਣੇ ਪਾਉਣ ਵਾਲੇ ਮੈਨੂੰ ਲੱਗਦਾ ਯਾਰ। ਤੇ ਕਰ ਦਈਏ ਭਾਈ ਵਲੌਗ ਦੀ ਐਂਡਿੰਗ। ਨਹਾਈ ਧੋਈ ਆਪਾਂ ਕਰ ਲਈ ਸੀਗੀ ਦੋ ਦਿਨਾਂ ਤੋਂ, ਮਤਲਬ ਕੱਲ੍ਹ ਨਹੀਂ ਨਹਾਤਾ, ਅੱਜ ਨਹਾ ਲਿਆ ਮੈਂ। ਤੇ ਆਹ ਵਾਲ ਹਨਾ, ਇਹ ਵੀ ਆਪਾਂ ਮੇਰੀ ਰਾਏ ਆਪਾਂ ਐਂ ਕਰਦੇ ਨੇ, ਕੰਮ ਤਾਂ ਤਾਂ ਹੁੰਦੇ ਰਹਿਣਗੇ ਹਨਾ, ਕਹਿੰਦਾ ਵਾਲ ਵੂਲ ਸੈੱਟ ਕਰਾਂਗੇ, ਥੋੜ੍ਹੀ ਜਿਹੀ ਲੁੱਕ ਬਣਾਈਏ, ਠੀਕ ਹੈ ਕਿ ਨਹੀਂ? ਤੇ ਵੈਸੇ ਤਾਂ ਬਣੀ ਪਈ ਆ, ਰੱਬ ਵੱਲੋਂ ਹੀ ਬਣੀ ਪਈ ਆ ਹਨਾ, ਸਹੀ ਦੱਸਾਂ ਤਾਂ। ਤੇ ਐਡਾ ਕੋਈ ਹੈ ਨਹੀਂ ਆਪਾਂ ਨੂੰ, ਕਹਾਣੀ ਖਤਮ ਹੀ ਹੈ। ਤੇ ਓਕੇ ਰਿਪੋਰਟਾਂ ਬਈ ਹਨਾ, ਬਸ ਦਾਣਾ ਪਾਣੀ ਮੈਂ ਪਾਤਾ ਆਪਣੇ ਇੱਧਰਲੇ ਕਬੂਤਰਾਂ ਨੂੰ ਤੇ ਇੱਧਰਲੇ ਨੂੰ ਪਾਤਾ। ਇੱਧਰਲਿਆਂ ਨੂੰ ਕੱਲ੍ਹ ਦੇ ਕਿੱਲਿਆਂ ਵਾਲੀ ਵਾਲੇ ਮੁੰਡੇ ਪਾਏ ਗਏ ਸੀ, ਉਹਨਾਂ ਨੂੰ ਮੈਂ ਪਾਤਾ। ਘਰ ਵਾਲਿਆਂ ਨੂੰ ਗੱਪ ਨਹੀਂ ਮਾਰਦਾ, ਘਰ ਵਾਲਿਆਂ ਨੂੰ ਕੱਲ੍ਹ ਵੱਧ ਪਾਤਾ ਸੀ, ਕਬੂਤਰ ਘੱਟ ਗਏ ਖੁੱਡਿਆਂ 'ਚ ਹਨਾ। ਦਾਣਾ ਪਾਣੀ ਉਨਾ ਹੀ ਪਾਇਆ, ਉਹ ਦਾਣਾ ਵੀ ਰੱਖੀ ਪਈ, ਪਾਣੀ ਵੀ ਰੱਖੀ ਪਈ ਸੀ, ਉਹਨਾਂ ਨੂੰ ਪਾਉਣ ਦੀ ਲੋੜ ਨਹੀਂ ਪਈ ਘਰ ਵਾਲੇ ਕਬੂਤਰਾਂ ਨੂੰ ਤਾਂ। ਸਿਰਫ ਇੱਕ ਵਾਰੀ ਖੁੱਡੇ ਖੋਲ੍ਹ ਕੇ ਹੁਣ ਰਾਤ ਨੂੰ ਵੇਖ ਕੇ ਆਇਆ ਸੀਗਾ ਮੈਂ, ਸੈੱਟ ਬੈਠੇ ਸੀਗੇ। ਤੇ ਬਾਕੀ ਰਿਪੋਰਟਾਂ ਓਕੇ ਆ ਬਈ। ਤੇ ਇੱਕ ਆਪਣਾ ਤੁਹਾਨੂੰ ਪਤਾ ਹੈ ਨਾ, ਖੁਰਾਕ ਆਪਾਂ ਵੈਸੇ ਲੈ ਆਂਦੀ। ਉਹ ਹਾਂ ਸੱਚ, ਇੱਕ ਚੀਜ਼ ਤਾਂ ਰਹਿ ਹੀ ਗਈ ਜਿਹੜੀ ਆਪਾਂ ਲੈ ਕੇ ਆਂਦੀ ਸੀ। ਖੜ੍ਹ ਜਾ, ਤੁਹਾਨੂੰ ਦਿਖਾਵਾਂ ਮੈਂ, ਇੱਕ ਮਿੰਟ, ਫੋਨ ਆਈ ਜਾਂਦਾ, ਖੜ੍ਹ ਜਾ। ਹਾਂ, ਆਹ ਚੀਜ਼ ਨਾ ਜਿੱਥੋਂ ਖੁਰਾਕ ਲੈ ਕੇ ਆਂਦੀ ਉਹ ਤੇ ਵਾਧੂ ਪੰਗਾ ਸੀ ਸਾਹਮਣੇ ਟੰਗੀਆਂ। ਤੇ ਮੇਰਾ ਜੀ ਕੀਤਾ ਹਨਾ ਵੀ ਉਹ ਕਰ ਲੈਣ ਨੂੰ, ਮੈਂ ਪਤਾ ਹੀ ਨਾ ਪੁੱਛਿਆ ਮੈਂ ਕਿੰਨੇ ਕੁੰਨੇ ਦੀਆਂ ਹਨਾ, ਮੈਂ ਉਹੀ ਕਹਦਾ, ਮੈਂ ਕਿਹਾ ਦੋ ਆ ਵੀ ਵਿੱਚ ਪਾ ਦਿਓ ਤੈਨੂੰ, ਆ ਇਮਲੀ ਵਾਲੀਆਂ ਦੂਜੀਆਂ ਗੋਲੀਆਂ ਆਈਆਂ ਆ, ਵਿੱਚ ਇਹਦੇ ਅਲਸੀ ਆ, ਆ ਥੱਲੇ ਦੇਸੀ ਛੋਲੇ ਆ ਬਈ, ਠੀਕ ਹੈ ਕਿ ਨਹੀਂ? ਤੇ ਇੱਧਰ ਹੋ ਗਿਆ ਬਾਜਰਾ, ਸਰੋਂ ਆਪਣੀ ਘਰੇ ਪਈ ਹੈ, ਇਧਰਲੇ ਪਾਸੇ ਕੋਠੀ 'ਚ, ਉਹ ਕੋਈ ਚੱਕਰ ਨਹੀਂ, ਚਾਹ ਨਾਲ ਆਂਡਾ ਦੇ ਦਾਂਗੇ ਆਪਾਂ ਜਦੋਂ ਘਰ ਦੇ ਆਸੇ-ਪਾਸੇ ਨਾ ਹੋਏ ਹਨਾ। ਨਹੀਂ ਐਵੇਂ ਘਰ ਦੇ ਮੁੜ ਕੇ ਰੌਲਾ ਜਿਹਾ ਪਾਉਂਦਾ ਯਾਰ, ਕੀ ਫਾਇਦਾ। ਮਹਿੰਗੀ ਬਾਹਲੀ ਨੱਬੇ ਰੁਪਏ ਕਿਲੋ ਹੈ, ਪੈਂਤੀ ਚਾਲੀ ਕਿਲੋ ਮਹਿੰਗੀ ਪਈ ਜੋ ਆਪਾਂ ਨੂੰ ਹਨਾ, ਵੇਖਿਆ ਜਾਵੇ ਤਾਂ ਕਰਕੇ ਆਪਾਂ ਹੌਲੀ ਜਿਹੇ ਦਿਨ ਘਰੋਂ ਚੱਕ ਲਾਂਗੇ ਆਪਦੀ। ਜੋ ਕੇਰਾਂ ਚੱਕ ਲਈ ਹਨਾ, ਉਦੋਂ ਬਾਅਦ ਤੁਹਾਨੂੰ ਪਤਾ ਹੀ ਹੈ ਫਿਰ ਤਾਂ ਆਪਣੇ ਖਾਤੇ 'ਚ ਹੀ ਹੋ ਜਾਣੀ ਆ ਉਹ। ਤੇ ਮੱਕੀ ਰਹਿ ਗਈ, ਮੱਕੀ ਕੱਲ੍ਹ ਨੂੰ ਲੰਬੂਆਂ ਲੈ ਕੇ ਆਉਣੀ ਆਪਾਂ ਚਾਲੀ ਕਿਲੋ। ਬਾਕੀ ਤੁਹਾਨੂੰ ਪਤਾ ਹੀ ਸਾਰਾ ਕੰਮ ਧੰਦਾ ਹਨਾ ਬਈ, ਜੋੜੀਆਂ ਵੀ ਚੱਲੀ ਜਾਂਦੀਆਂ, ਮਿਸਤਰੀਆਂ ਤੋਂ ਫੱਟੀਆਂ ਲੱਕੜਾਂ ਵੀ ਲਵਾਉਣੀਆਂ, ਮਿਸਤਰੀਆਂ ਤੋਂ ਲੱਕੜਾਂ ਦੀਆਂ ਟਰੇਆਂ ਵੀ ਬਣਾਉਣੀਆਂ ਲੰਮੀਆਂ ਲੰਮੀਆਂ ਤਿੰਨ ਤਿੰਨ ਚਾਰ ਚਾਰ ਫੁੱਟੀਆਂ, ਮੀਤੇ ਤੋਂ ਜਾਲ ਲਵਾਉਣਾ, ਸੋ ਮੈਨੀ ਕੰਮ ਹੈ, ਵਾਲ ਠੀਕ ਕਰਾਉਣੇ ਆ, ਹਜੇ ਜੋੜੀਆਂ ਲਾਉਣੀਆਂ, ਹਜੇ ਜਿਹੜੇ ਕਬੂਤਰ ਇੱਕ ਦੋ ਆਸੇ ਪਾਸੇ ਫਿਰਦੇ ਆ ਉਹ ਲਿਆਉਣੇ ਆ। ਬਹੁਤ ਜ਼ਿਆਦਾ ਕੰਮ ਹੈ, ਬਹੁਤ ਜ਼ਿਆਦਾ ਪ੍ਰੈਸ਼ਰ ਹੈ ਹਨਾ। ਇਹ ਇਹ ਸਾਰਾ ਕੰਮ ਇੱਕ ਪਾਸੇ, ਇੱਕ ਤੁਸੀਂ ਐਂ ਰੱਖ ਲਓ ਮੇਰੀ ਪਰਸਨਲ ਲਾਈਫ ਹਜੇ ਇੱਕ ਪਾਸੇ ਹੈ, ਤੇ ਇੰਨਾ ਜ਼ਿਆਦਾ ਗ੍ਰਾਈਂਡ ਹੋਇਆ ਪਿਆ ਮੈਂ ਇਹਨਾਂ ਵਿਚਾਲੇ, ਬਸ ਵੀ ਮੈਨੂੰ ਐਂ ਲੱਗਦਾ ਮੈਂ ਤਕੜਾ ਜਿਹੜਾ ਮੈਂ ਇੰਨਾ ਕੁਛ ਝੱਲੀ ਜਾਂਦਾ। ਜੇ ਮੇਰੀ ਥਾਂ ਤੇ ਮੈਨੂੰ ਲੱਗਦਾ ਕੋਈ ਹੋਰ ਹੋਵੇ ਹਨਾ, ਜੇ ਇੱਕ ਦਿਨ ਵੀ ਸਾਰਾ ਕੁਝ ਹੈ ਨਾ ਮੈਂ ਕਿਸੇ ਹੋਰ ਤੇ ਛੱਡਣਾ ਹੋਵੇ, ਮਤਲਬ ਜਿਵੇਂ ਜੇ ਸੋਨੂੰ ਲੱਗਦਾ ਨਾ ਵੀ ਅਸੀਂ ਬਾਹਲੇ ਖੁਸ਼ ਹਾਂ, ਬਾਹਲੇ ਚੰਗੇ ਆ, ਤੇ ਇੱਥੇ ਆ ਕੇ ਰਹਿ ਕੇ ਦੇਖ ਲਓ, ਪਤਾ ਲੱਗ ਜੂਗਾ ਇਹ ਛੱਡ ਕੇ ਭੱਜ ਨਾ ਭੱਜੋ ਤਾਂ ਹਨਾ ਵੀ ਕਿੰਨੇ ਕੁ ਚੰਗੇ ਤੇ ਕਿੰਨੀ ਕੁ ਚੜ੍ਹਾਈ ਹੈ ਸਾਡੀ। ਕੁਛ ਨਹੀਂ ਬਈ, ਡੱਕਾ ਨਹੀਂ, ਕੋਈ ਕੁੱਤਾ ਵੀ ਨਹੀਂ ਪੁੱਛਦਾ ਸਾਨੂੰ, ਸਿੱਧੀ ਜਿਹੀ ਗੱਲ ਹੈ। ਤੁਸੀਂ ਪਤਾ ਨਹੀਂ ਕਿਵੇਂ ਇੰਨਾ ਪਿਆਰ ਕਰਦੇ ਹੋ ਹਨਾ ਵੀ ਐਂ ਇਹ ਉਹ ਬਾਈ ਹਨਾ, ਸਾਨੂੰ ਤਾਂ ਐਂ ਲੱਗਦਾ ਵੀ ਸਾਡੀ ਕੋਈ ਇੱਜ਼ਤ ਨਹੀਂ, ਕੋਈ ਵੈਲਿਊ ਨਹੀਂ ਸੀ, ਜ਼ੀਰੋ ਅੱਜ ਦੀ ਘੜੀ ਗੱਲ ਮੁੱਕੀ ਹਨਾ। ਤੇ ਪਰ ਮੈਂ ਗੱਲ ਮੈਂ ਕੋਈ ਹੋਰ ਕਰੀ ਜਾਂਦਾ ਸੀ ਨਾ, ਮੈਂ ਕਹਿੰਦਾ ਜੀ ਵੀ ਮੇਰੀਆਂ ਮੇਰੇ ਕੰਮਾਂ ਨਾਲ ਮੇਰੀਆਂ ਟੈਨਸ਼ਨਸ, ਮੇਰੀਆਂ ਫੀਲਿੰਗਸ, ਸਾਰਾ ਕੁਝ ਇੱਕ ਦਿਨ ਜੇ ਕਿਸੇ ਹੋਰ ਤੇ ਆਪਦੇ ਤੇ ਲੈ ਕੇ ਦੇਖ ਲਿਓ ਤੁਹਾਨੂੰ, ਜੇ ਤੁਹਾਡਾ ਇੱਕ ਦਿਨ ਚ ਦਿਮਾਗ ਨਾ ਫੜ ਗਿਆ ਤਾਂ ਮੈਂ ਬੈਠਾ ਤੇ ਭੈਣ ਜੋ ਫਿਰ ਵੀ ਧੰਨ ਹੈ ਬਈ ਤੁਰੇ ਫਿਰਦੇ ਆ ਬਸ ਹਨਾ, ਇਹ ਬੌਰੇ ਜਿਹੇ ਹੋ ਗਏ ਬਸ, ਤਾਂ ਹੀ ਤਾਂ ਸੁੰਨ ਜਾ ਲੰਘ ਜਾਂਦਾ ਸਾਰਾ ਦਿਨ ਹਨਾ, ਉੱਠਦੇ ਲੇਟ ਆ, ਸੁੱਤੇ ਜੇ ਰਹਿੰਦੇ ਆ ਸਾਰਾ ਦਿਨ, ਟੈਨਸ਼ਨਾਂ ਕਲਪਨਾ ਆਈਆਂ, ਸਰੀਰ ਟੁੱਟੀ ਜਾਂਦਾ। ਤੇ ਬਸ ਚਲੋ ਛੱਡੋ ਕੋਈ ਨਾ, ਤੁਸੀਂ ਆਖੋਗੇ ਭੈਣ ਚੋ ਰੋਈ ਜਾਂਦਾ ਹਨਾ ਐਵੇਂ ਬਿਨਾਂ ਗੱਲ ਤੋਂ, ਫਿਰ ਵੀ ਮੈਂ ਤਾਂ ਠੀਕ ਆ ਪਤਾ ਜਿੰਨਾ ਮੈਨੂੰ ਤਾਂ ਹਰੇਕ ਚੀਜ਼ ਚੋਂ ਛੋਟੀਆਂ ਛੋਟੀਆਂ ਗੱਲਾਂ 'ਚ ਹੁਣ ਆਪਾਂ ਤਾਂ ਖੁਸ਼ੀਆਂ ਭਾਲਦੇ ਹਾਂ, ਸਹੀ ਸਿੱਧੀ ਗੱਲ ਦੱਸਦਾ, ਕਿਸੇ ਨੂੰ ਨਾਰਾਜ਼ ਨਹੀਂ ਕਰਦੇ ਆਪਾਂ ਯਾਰ, ਜਿੰਨੇ ਵੀਰ ਭਰਾ ਆਉਂਦੇ ਯਾਰ ਸਾਰਿਆਂ ਨੂੰ ਪਤਾ ਹੱਥਾਂ 'ਚ ਚੱਕ ਲੈਂਦੇ ਆ ਵੀ ਚਲੋ ਕੋਈ ਆਵੇ ਤਾਂ ਸਹੀ, ਮੇਰਾ ਜੀਅ ਤਾਂ ਲੱਗਿਆ ਰਵੇ। ਜਦੋਂ ਕੋਈ ਨਹੀਂ ਆਉਂਦਾ ਉਦੋਂ ਇਕੱਲੇ ਦਾ ਮਰਨ ਹੋ ਜਾਂਦਾ ਮੇਰਾ, ਸਹੀ ਦੱਸਾਂ ਤਾਂ ਸਾਨੂੰ ਹਨਾ, ਤਾਂ ਕਰਕੇ ਚਲੋ ਠੀਕ ਆ ਬਈ, ਇੱਕ ਮਿੰਟ ਵਿੱਚ ਫੋਨ ਆਈ ਜਾਂਦਾ ਤੇ ਓਕੇ ਬਈ ਹਨਾ, ਬਾਏ ਬਾਏ ਸਾਰੇ ਵੀਰ ਨੂੰ, ਗੁੱਡ ਨਾਈਟ, ਲਵ you ਸਾਰਿਆਂ ਨੂੰ, ਕੱਲ੍ਹ ਨੂੰ ਮਿਲਦੇ ਆਂ।